ਸਰਦਾਰ ਮੇਜਰ ਸਿੰਘ ਜੀ ਵੱਲੋਂ ਕਰੀਬ 32 ਸਾਲ ਕੈਸ਼ ਅਫਸਰ ਦੀ ਡਿਊਟੀ ਨਿਭਾਉਂਦੇ ਹੋਏ ਅੱਜ State Bank of India, Dehlon Road, Sahnewal the branch ਦੇ ਸਮੂਹ ਸਟਾਫ ਵੱਲੋਂ ਵਿਦਾਇਗੀ ਪਾਰਟੀ ਦਿੱਤੀ ਗਈ। ਸਰਦਾਰ ਮੇਜਰ ਸਿੰਘ ਜੀ ਵੱਖ-ਵੱਖ ਬ੍ਰਾਂਚਾਂ ਤੋਂ ਕੰਮ ਕਰਦੇ ਹੋਏ ਪਿਛਲੇ ਕੁਝ ਮਹੀਨੇ ਤੋਂ ਸਾਹਨੇਵਾਲ ਡੇਹਲੋਂ ਰੋਡ ਬ੍ਰਾਂਚ ਵਿੱਚ ਆਪਣੀ ਡਿਊਟੀ ਕਰ ਰਹੇ ਸੀ, ਜਿਸ ਦੇ ਚੱਲਦਿਆਂ ਅੱਜ ਇਸ ਬ੍ਰਾਂਚ ਵੱਲੋਂ ਸਰਦਾਰ ਮੇਜਰ ਸਿੰਘ ਜੀ ਕੈਸ਼ ਅਫਸਰ ਤੋਂ ਸੇਵਾ ਮੁਕਤ ਹੋਏ। ਸਮੂਹ ਸਟਾਫ ਵੱਲੋਂ ਸਰਦਾਰ ਮੇਜਰ ਸਿੰਘ ਜੀ ਨੂੰ ਗੁਲਦਸਤਾ ਦੇ ਕੇ ਅਤੇ ਫੁੱਲਾਂ ਦੇ ਹਾਰ ਪਾ ਕੇ ਵਿਦਾਇਗੀ ਦਿੱਤੀ। ਇਸ ਸੰਬੰਧੀ ਕੀਤੀ ਗੱਲਬਾਤ ਤਾਂ ਕੀ ਕਿਹਾ, ਆਓ ਸੁਣਦੇ ਹਾਂ। ਕੀ ਨਾਮ ਹੈ ਸਰ ਆਪਣਾ?
ਮੇਜਰ ਸਿੰਘ।
ਕਿੰਨੇ ਸਮੇਂ ਤੋਂ ਸਰ ਤੁਸੀਂ ਇਹਦੀ
ਮੈਂ ਸਰ 12 ਅਕਤੂਬਰ 1992 ਨੂੰ ਅਮਲੋਹ ਬ੍ਰਾਂਚ ਵਿੱਚ ਸਟੇਟ ਬੈਂਕ ਆਫ ਪਟਿਆਲਾ ਦੇ ਜੁਆਇਨ ਕੀਤਾ।
ਤੇ ਅੱਜ ਵਿਦਾਇਗੀ ਪਾਰਟੀ ਦੇ ਰਹੇ ਨੇ, ਸਮੂਹ ਸਟਾਫ ਜਿਹੜਾ ਇੱਥੇ ਹਾਜ਼ਰ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਸਰ, ਵਿਦਾਇਗੀ ਪਾਰਟੀ ਦੇ ਵਿੱਚ ਇਹ ਸਾਰੇ ਸਟਾਫ ਨੇ, ਮੈਡਮ ਵਿਭੂਤੀ ਜੀ ਔਰ ਸਰਦਾਰ ਦਲਜੀਤ ਸਿੰਘ ਜੀ ਸਾਡੇ ਫੀਲਡ ਅਫਸਰ ਨੇ, ਗੁਰਮਿੰਦਰ ਸਿੰਘ ਜੀ, ਇਸ਼ਾਨ ਗੁਪਤਾ ਜੀ, ਸਰਦਾਰ ਕ੍ਰਿਸ਼ਨ ਸਿੰਘ ਜੀ ਤੇ ਅਮਰਿੰਦਰ ਸਿੰਘ ਜੀ, ਇਹਨਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਮੇਰੇ ਅੱਜ ਵਿਦਾਇਗੀ ਪਾਰਟੀ ਦੇ ਸੰਬੰਧ ਵਿੱਚ ਜੋ ਪ੍ਰਬੰਧ ਕੀਤੇ ਆ, ਮੈਂ ਬਹੁਤ ਖੁਸ਼ ਹਾਂ ਔਰ ਮੈਂ ਇਹਨਾਂ ਨੂੰ ਯਾਦ ਰੱਖੂੰਗਾ ਜਿੰਨੇ ਪਿਆਰ ਨਾਲ ਇਹਨਾਂ ਨੇ ਮੇਰਾ ਮਾਣ ਸਤਿਕਾਰ ਕੀਤਾ।
ਕਿਸ ਤਰ੍ਹਾਂ ਦੀ ਸਰਵਿਸ ਦੌਰਾਨ ਕਿਸ ਤਰ੍ਹਾਂ ਦੀਆਂ?
ਸਰ, ਸਰਵਿਸ ਦੌਰਾਨ ਮੈਂ ਪਹਿਲਾਂ ਮੇਰੀ ਅਮਲੋਹ ਬ੍ਰਾਂਚ ਸੀਗੀ। ਜਦੋਂ ਮੈਂ ਅਮਲੋਹ ਬ੍ਰਾਂਚ ਦੇ ਜੁਆਇਨ ਕੀਤਾ, ਅਸੀਂ ਚਾਰ ਪੰਜ EMPLOYEE ਸੀਗੇ ਜਿਹਨਾਂ ਨੇ ਇਕੱਠੇ ਜੁਆਇਨ ਕੀਤਾ ਔਰ EMPLOYEE ਉੱਥੇ ਤਕਰੀਬਨ ਸੀਨੀਅਰ ਬੰਦੇ ਸੀਗੇ ਸਾਰੇ। ਔਰ ਜਦੋਂ ਮੈਂ ਉੱਥੇ ਜੁਆਇਨ ਕੀਤਾ ਸਰ, ਅਸੀਂ ਛੋਟੇ ਛੋਟੇ ਸੀਗੇ ਔਰ ਸਾਨੂੰ ਉਹਨਾਂ ਨੇ ਬੱਚਿਆਂ ਵਾਂਗੂ ਆਪਣੇ ਕਲਾਵੇ ਵਿੱਚ ਲੈ ਲਿਆ ਔਰ ਇੰਨਾ ਉਹਨਾਂ ਨੇ ਸਾਨੂੰ ਉਤਸ਼ਾਹ ਦਿੱਤਾ ਕਿ ਤੁਸੀਂ ਕੋਈ ਗਲਤ ਕੰਮ ਨਹੀਂ ਕਰਨਾ ਹੈਗਾ, ਅਣਜਾਣੇ ਵਿੱਚ ਕੋਈ ਹੋ ਜਾਵੇ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਜਾਣਬੁੱਝ ਕੇ ਕੁਝ ਨਹੀਂ ਕਰਨਾ, ਉਹ ਫਿਰ ਤੁਹਾਡਾ ਕੋਈ ਬਚਾਅ ਕੋਈ ਨਹੀਂ ਹੈਗਾ। ਔਰ ਉਹੀ ਗੱਲ ਅਸੀਂ ਮਤਲਬ ਮਨ 'ਤੇ ਲਾ ਕੇ ਔਰ ਤਨਦੇਹੀ ਨਾਲ ਜਿੰਨਾ ਵੀ ਕੰਮ ਮਿਲਿਆ ਬੜੀ ਤਨਦੇਹੀ ਨਾਲ ਕੀਤਾ ਔਰ ਮੈਨੂੰ ਜਿਹੜੇ ਮੇਰੇ ਪਿਆਰੇ ਗ੍ਰਾਹਕਾਂ ਦਾ ਬਹੁਤ ਸਤਿਕਾਰ ਮਿਲਿਆ। ਔਰ ਉਸ ਤੋਂ ਬਾਅਦ ਮੈਂ ਅਮਲੋਹ ਤੋਂ ਧਮੋਟ ਆ ਗਿਆ ਸੀਗਾ, ਧਮੋਟ ਤੋਂ ਮੈਂ ਦੋਰਾਹੇ ਆ ਗਿਆ, ਦੋਰਾਹੇ ਤੋਂ ਸਾਹਨੇਵਾਲ ਆ ਗਿਆ। ਸਾਹਨੇਵਾਲ ਤੋਂ ਮੈਂ ਉਧਰਲੀ ਬ੍ਰਾਂਚ ਤੋਂ, ਮੇਨ ਬ੍ਰਾਂਚ ਤੋਂ, ਗ੍ਰੀਨ ਮਾਰਕੀਟ ਤੋਂ ਇਸ ਬ੍ਰਾਂਚ ਵਿੱਚ ਮੈਡਮ ਵਿਭੂਤੀ ਜੀ ਸ਼ਰਨ ਚ ਆਇਆ। ਔਰ ਇਸ ਬ੍ਰਾਂਚ ਦੇ ਵਿੱਚ ਹੁਣ ਮੈਂ ਜਿਸ ਤਰ੍ਹਾਂ ਅਮਲੋਹ ਸਾਰੇ ਸੀਨੀਅਰ ਸੀਗੇ ਔਰ ਇਸ ਬ੍ਰਾਂਚ ਦੇ ਵਿੱਚ ਮੈਂ ਸਭ ਤੋਂ ਸੀਨੀਅਰ ਹਾਂ। ਮਤਲਬ ਮੈਨੂੰ ਐਡਾ ਖੁਸ਼ੀ ਹੋ ਰਹੀ ਆ ਕਿ ਸਾਰੇ ਜੂਨੀਅਰ ਨੇ ਵਿਚਾਰੇ ਔਰ ਮੇਰਾ ਬਹੁਤ ਮਾਣ ਸਤਿਕਾਰ ਕੀਤਾ ਇਹਨਾਂ ਨੇ। ਇੱਕ ਦਿਨ ਕੀ ਹੋਇਆ, ਸਾਡੇ ਕੋਲ ਸਟਾਫ ਥੋੜ੍ਹਾ ਹੀ ਹੁੰਦਾ ਔਰ ਗੁਰਮਿੰਦਰ ਜੀ ਔਰ ਇਸ਼ਾਨ ਜੀ ਦੋ ਸਾਡੇ EMPLOYEE ਸੀਗੇ, ਛੁੱਟੀ 'ਤੇ ਸੀਗੇ ਔਰ ਸਾਡੇ ਮੈਡਮ ਵਿਭੂਤੀ ਜੀ ਨੂੰ ਟੈਨਸ਼ਨ ਹੋ ਗਈ। ਕਹਿੰਦੇ ਸਰ ਵੀ ਤੁਸੀਂ ਇਕੱਲੇ ਰਹਿ ਗਏ, ਕੰਮ ਕਿਵੇਂ ਕਰਾਂਗੇ? ਕਹਿੰਦੇ ਮੈਂ ਟਰਾਈ ਕਰਦੇ ਹਾਂ ਵੀ ਅਸੀਂ ਡੈਪੂਟੇਸ਼ਨ 'ਤੇ ਕੋਈ ਬੰਦਾ ਬੁਲਾਵਾਂਗੇ, ਪਰ ਸਾਨੂੰ ਬੰਦਾ ਨਹੀਂ ਮਿਲਿਆ। ਪਰ ਇਹਨਾਂ ਨੂੰ ਮੇਰੀ ਟੈਨਸ਼ਨ ਇੰਨੀ ਸੀਗੀ ਵਿਚਾਰਿਆਂ ਨੂੰ, ਸਾਡਾ ਕੰਮ ਵਧੀਆ ਚੱਲਿਆ ਉਸ ਦਿਨ, ਠੀਕ ਨਹੀਂ ਗੱਲ। ਤੇ ਜਦੋਂ ਵੀ ਕੋਈ ਇੱਥੇ ਥੋੜ੍ਹਾ ਰਸ਼ ਪੈਂਦਾ ਸੀਗਾ, ਗੁਰਮਿੰਦਰ ਜੀ ਮੇਰੇ ਕੋਲ ਜਦੇ ਆ ਕੇ ਖੜ੍ਹ ਜਾਂਦੇ ਸੀਗੇ, ਮਤਲਬ ਮੈਨੂੰ ਕੋਈ ਪਰੇਸ਼ਾਨੀ ਆਉਣ ਹੀ ਨਹੀਂ ਦਿੱਤੀ।
ਔਰ ਮੈਡਮ ਵਿਭੂਤੀ ਜੀ ਦੇ ਨਾਲ ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਹੋਈ ਆ ਜੀ। ਇਹਨਾਂ ਦਾ ਸੁਭਾਅ ਇੰਨਾ ਵਧੀਆ ਔਰ ਕਦੇ ਵੀ ਸਾਡੇ ਨਾਲ ਕਦੇ ਵੀ ਗੁੱਸੇ ਵਿੱਚ ਨਹੀਂ ਆਏ ਹੈਗੇ, ਪਰ ਪਿਆਰ ਦੇ ਨਾਲ ਸਾਡੇ ਨਾਲ ਹੱਸਦੇ ਖੇਡਦੇ ਹੀ ਵਿਚਰਦੇ ਰਹਿੰਦੇ ਆ।
ਕਾਫੀ ਲੰਬੇ ਸਮੇਂ ਤੋਂ ਇਹ ਸਰਵਿਸ ਦੌਰਾਨ ਵਿਦਾਇਗੀ ਹੋ ਰਹੀ ਹੈ, ਤਾਂ ਕੀ ਕੀ ਕਿਸ ਤਰ੍ਹਾਂ ਦੀਆਂ ਸਿੱਖਣ ਨੂੰ ਮਿਲ ਰਹੀਆਂ?
ਸਰ, ਵਿਦਾਇਗੀ ਦੇ ਸੰਬੰਧ ਵਿੱਚ ਸਾਡੇ ਇਸ਼ਾਨ ਗੁਪਤਾ ਜੀ ਟੀਓ ਜੀ ਨੇ ਕੱਲ੍ਹ ਮੈਨੂੰ ਨੇ ਸਵਾਲ ਕੀਤਾ ਸੀਗਾ, ਕਹਿੰਦੇ ਮੇਜਰ ਸਰ ਕੀ ਫੀਲ ਹੋ ਰਿਹਾ? ਮੈਂ ਕਿਹਾ ਮੈਨੂੰ ਬੜੀ ਖੁਸ਼ੀ ਫੀਲ ਹੋ ਰਹੀ ਆ ਵੀ ਮੈਂ ਆਪਦੀ ਸਰਵਿਸ ਪੂਰੀ ਕਰ ਲਈ। ਪਰ ਹੁਣ ਅੱਜ ਉਹਨਾਂ ਦਾ ਸਵਾਲ ਇਹ ਸੀ, ਕਹਿੰਦਾ ਵੀ ਖੁਸ਼ੀ ਤਾਂ ਨਹੀਂ, ਕਹਿੰਦਾ ਇਮੋਸ਼ਨਲ ਹੁੰਦੇ ਆ ਬੰਦੇ। ਪਰ ਅੱਜ ਮੈਂ ਵਾਕਈ ਇਮੋਸ਼ਨਲ ਹੋ ਰਿਹਾ, ਕਿਉਂਕਿ ਆਹ ਪਰਿਵਾਰ ਆ ਜਿਹੜਾ ਸਾਰਾ ਦਿਨ ਤਾਂ ਪਰਿਵਾਰ ਦੇ, ਇਹ ਪਰਿਵਾਰ ਪਰਮਾਤਮਾ ਨੇ ਸਾਨੂੰ ਇਹ ਪਰਿਵਾਰ ਇਹ ਬਣਾ ਕੇ ਸਾਰਾ ਦਿਨ ਇਹਨਾਂ 'ਚ ਰਹੀਦਾ, ਪਰ ਅੱਜ ਮੈਂ ਛੱਡ ਕੇ ਜਾ ਰਿਹਾ ਇਹਨਾਂ ਨੂੰ। ਠੀਕ ਨਹੀਂ ਗੱਲ?
ਸੋ ਇਸ ਸਰਵਿਸ ਦੌਰਾਨ ਜਿਸ ਤਰ੍ਹਾਂ ਕਾਫੀ ਸਿੱਖਣ ਨੂੰ ਮਿਲ ਰਿਹਾ, ਤਾਂ ਅੱਜ ਨੌਜਵਾਨਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮੈਸੇਜ ਦੇਵੋਗੇ, ਕੀ ਅਪੀਲ ਕਰੋਗੇ ਨੌਜਵਾਨਾਂ ਨੂੰ ਜਿਸ ਤਰ੍ਹਾਂ ਜਿਹੜੀਆਂ ਸਰਕਾਰੀ ਸੇਵਾਵਾਂ ਨੇ ਉਹ ਪ੍ਰਾਪਤ ਕਰ ਸਕਣ ਜਾਂ ਸਰਕਾਰੀ ਸੁਵਿਧਾਵਾਂ ਹਾਸਲ ਕਰ ਸਕਣ?
ਸਰ, ਉਹਦੇ ਵਿੱਚ ਇਹੀ ਆ ਵੀ ਮਤਲਬ ਜੋ ਵੀ ਮਤਲਬ ਅਪਡੇਟ ਰਹਿਣ ਮੀਡੀਆ ਦੇ ਨਾਲ, ਠੀਕ ਨੇ, ਉੱਥੋਂ ਜੋ ਜੋ ਉਹਨਾਂ ਨੂੰ ਮਿਲਦਾ ਹੈਗਾ ਅਪਲਾਈ ਕਰਨ, ਪੜ੍ਹ ਕੇ ਐਗਜ਼ਾਮ ਦੇਣ, ਠੀਕ ਹੈ। ਔਰ ਬੈਂਕ ਦਾ ਜੋਬ ਸਭ ਤੋਂ ਵਧੀਆ ਜੋਬ ਆ, ਫਾਈਨੈਂਸ਼ੀਅਲੀ ਵੀ ਬਹੁਤ ਵਧੀਆ ਹੈ।
ਵਧੀਆ। ਕੈਸ਼ੀਅਰ ਸਾਹਿਬ ਜਾ ਰਹੇ ਨੇ, ਕੀ ਕਹੋਗੇ ਤੁਸੀਂ?
ऐसा लग रहा है कि क्या कहते हैं, फैमिली मेंबर दूर जा रहा है, है ना? पर मैं मेजर सर को ये कह रही थी कि ब्रांच आप ही की है, आते रहना। <laughs> बाकी मेजर सर का हमेशा ही सपोर्ट रहा है मुझे। जब भी कोई प्रॉब्लम आई, मैं सर के पास आती थी, सर ये चीज़ चाहिए, और सर जैसे तैसे करके वो काम करवा देते थे। तो बहुत अच्छा एक्सपीरियंस रहा इनके साथ। अच्छा तो नहीं लग रहा है इनको रिलीव करना, पर खुशी भी हो रही है कि ये भी बहुत बड़ी बात होती है कि अपनी रिटायरमेंट जीना। अदरवाइज़ आजकल के टाइम में जो हमारा स्टैंडर्ड ऑफ लिविंग हो गया है या जो हेल्थ इश्यूज हो गए हैं, बहुत कम लोग होते हैं जो इस स्टेज तक पहुंचते हैं। इस बात से खुशी है कि मेजर सर बहुत हेल्दी हैं और लगता नहीं है देख के कि इनकी रिटायरमेंट हो रही है। तो इनको सेकेंड इनिंग की बहुत सारी गुड विशेस।
ਇੱਕ ਇਹ ਹੁੰਦਾ ਕਿ ਨਾ ਜਿੱਦਾਂ ਕਿ ਐਕਸਪੀਰੀਅੰਸ ਹੈਂਡ ਆਪਣਾ ਟੈਨਿਓਰ ਕੰਪਲੀਟ ਕਰਕੇ ਜਦੋਂ ਰਿਲੀਵ ਹੁੰਦਾ, ਸੋ ਇੱਕ ਫੈਮਿਲੀ ਮੈਂਬਰ ਆਊਟ ਹੁੰਦਾ, ਉਹ ਤਾਂ ਜ਼ਰੂਰ ਮਹਿਸੂਸ ਹੁੰਦਾ, ਬਟ ਇੱਕ ਐਕਸਪੀਰੀਅੰਸ ਵੀ ਜਦੋਂ ਸਾਨੂੰ ਕਿਸੇ ਸੀਨੀਅਰ ਬੰਦੇ ਤੋਂ ਲੈਣਾ ਚਾਹੀਦਾ, ਜਿਸ ਟਾਈਮ 'ਤੇ ਅਸੀਂ ਹੁਣ ਇੱਥੇ ਆ ਕੇ ਨਵੇਂ ਵਾਲੇ ਜੁਆਇਨ ਕੀਤੇ ਆ, ਬਟ ਇੰਨਾ ਜ਼ਰੂਰ ਹੈ ਕਿ ਹਾਂ, ਇਹਨਾਂ ਤੋਂ ਬਹੁਤ ਐਕਸਪੀਰੀਅੰਸ ਮਿਲਿਆ। ਜਿੰਨਾ ਇਹਨਾਂ ਨੂੰ ਨੌਲੇਜ ਸੀਗੀ, ਉਹ ਇਹਨਾਂ ਨੇ ਜ਼ਰੂਰ ਸ਼ੇਅਰ ਕੀਤੀ ਆ। ਮਤਲਬ ਸਾਨੂੰ ਕੌਨਫੀਡੈਂਸ ਹੁੰਦਾ ਸੀ ਜਦੋਂ ਮੇਜਰ ਸਰ ਪ੍ਰੈਜ਼ੈਂਟ ਹੁੰਦੇ ਸੀ ਵੀ ਹਾਂ, ਅੱਜ ਡਿਊਟੀ 'ਤੇ ਆਏ ਨੇ ਤਾਂ ਦਿੱਕਤ ਨਹੀਂ ਆਏਗੀ, ਇੰਨਾ ਸਾਨੂੰ ਜ਼ਰੂਰ ਮਹਿਸੂਸ ਹੁੰਦਾ ਸੀ। ਹੁਣ ਜ਼ਰੂਰ ਹੈ ਕਿ ਕੋਈ ਨਵਾਂ ਬੰਦਾ ਇਹਨਾਂ ਥਾਂ 'ਤੇ ਆਉਂਦਾ, ਪਤਾ ਨਹੀਂ ਹੁਣ ਕੌਣ ਆਏਗਾ, ਬਟ ਇਹ ਹੈ ਕਿ ਐਕਸਪੀਰੀਅੰਸ ਹੁੰਦਾ, ਜਦੋਂ ਜਾਂਦਾ ਤਾਂ ਸਾਨੂੰ ਮਹਿਸੂਸ ਜ਼ਰੂਰ ਹੁੰਦਾ ਕਿ ਹਾਂ।
ਕਾਫੀ ਸੀਨੀਅਰ ਵੀ ਰਹੇ ਨੇ, ਤੇ ਕਿਸ ਤਰ੍ਹਾਂ ਦਾ ਜਿਹੜਾ ਮਤਲਬ ਇਹਨਾਂ ਦਾ ਰਿਹਾ ਕੰਮ ਕਰਨ ਦਾ ਤਰੀਕਾ ਕਿਸ ਤਰ੍ਹਾਂ ਦਾ ਰਿਹਾ?
ਹਾਂਜੀ, ਮੈਂ ਮੇਜਰ ਸਰ ਨਾਲ 8 ਮਹੀਨੇ ਕੰਮ ਕੀਤਾ, ਬਟ 8 ਮਹੀਨਿਆਂ ਦੇ ਵਿੱਚ ਇੰਨਾ ਜ਼ਰੂਰ ਮਹਿਸੂਸ ਹੋਇਆ ਕਿ ਹਾਂ, ਨੌਲੇਜ ਬਹੁਤ ਸੀ ਇਹਨਾਂ ਨੂੰ ਅਤੇ ਜਿੰਨੀ ਵੀ ਜੋ ਫੀਲਡ ਦੇ ਵਿੱਚ ਨੌਲੇਜ ਸੀ, ਅਸੀਂ ਜਦੋਂ ਵੀ ਜੋ ਵੀ ਸ਼ੇਅਰ ਕਰਦੇ ਸੀ, ਮਤਲਬ ਇਹਨਾਂ ਨੇ ਖੁੱਲ੍ਹ ਕੇ ਸਾਨੂੰ ਦੱਸਿਆ ਕਿ ਹਾਂ ਵੀ ਇਸ ਚੀਜ਼ ਦੇ ਵਿੱਚ ਆਹ ਦਿੱਕਤ ਆ ਸਕਦੀ ਹੈ। ਮਤਲਬ ਅਸੀਂ ਪੁੱਛਿਆ ਅਤੇ ਇਹਨਾਂ ਨੇ ਸਾਨੂੰ ਨਾਲ ਸ਼ੇਅਰ ਕੀਤਾ ਆਪਣਾ ਐਕਸਪੀਰੀਅੰਸ, ਬਟ ਇਹ ਕਿ ਹੁਣ ਸਾਨੂੰ ਜ਼ਰੂਰ ਇਹਨਾਂ ਦੀ ਕਮੀ ਮਹਿਸੂਸ ਹੋਏਗੀ।